ਰਿਸ਼ਤਿਆਂ ਤੇ ਇੰਨਾ ਕੁ ਅਸਰ ਪਿਆ ਜੀ ਕਿ ਦੇਖੋ ਉਦੋਂ ਬਾਅਦ ਸਾਡੀ ਗੱਲਬਾਤ ਨਹੀਂ ਹੋਈ।
ਹੂੰ
ਥੋੜ੍ਹਾ ਜਿਹਾ ਫੀਲ ਹੁੰਦਾ ਹੀ ਆ ਨਾ ਜੀ, ਇੰਨੇ ਭਰਾਵਾਂ ਨਾਲੋਂ ਵੱਧ ਰਹੇ ਹੋਈਏ ਤੇ ਮੇਰੀ ਕਦੇ ਗੱਲ ਵੀ ਨਹੀਂ ਉਹਨਾਂ ਨੇ ਮੋੜੀ ਸੀ। ਮੈਂ ਸੁਣਿਆ ਐਕਚੁਅਲੀ ਲੋਕ ਹੀ ਮੈਨੂੰ ਲੈ ਕੇ ਗਏ ਆ ਜੀ, ਮੇਰਾ ਕੋਈ ਇਰਾਦਾ ਨਹੀਂ ਸੀ, ਮੈਂ ਤਾਂ ਫਿਰ ਲੱਗਿਆ ਪਿਆ ਸੀ।
ਹੂੰ
ਉਹ ਕਹਿੰਦੇ ਤੂੰ ਛੱਡ ਦੇ ਖਹਿੜਾ, ਤੇਰਾ ਧੋਖਾ ਹੋਊਗਾ।
ਹੂੰ ਹੂੰ।
ਫਿਰ ਉਹ ਕੁਛ ਗੱਲਾਂ ਤੋਂ ਮੈਨੂੰ ਵੀ ਲੱਗਿਆ ਜਿਵੇਂ ਮੇਰੇ ਨਾਲ ਕੋਈ ਗੇਮ ਖੇਡੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. Gidderbaha 'ਚ ਅਸੀਂ ਮੌਜੂਦ ਹਾਂ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ dimpy dhillon ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੋਣ ਪ੍ਰਚਾਰੇ ਕਰ ਰਹੇ ਸੀ, ਅਸੀਂ ਕਿਹਾ ਥੋੜਾ ਸਮਾਂ ਰੋਕ ਕੇ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਮਾਹੌਲ ਕਿਵੇਂ ਦਾ ਲੱਗ ਰਿਹਾ Gidderbaha 'ਚ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ Punjab Tak ਤੇ ਤੁਹਾਡਾ।
ਸਭ ਤੋਂ ਸਭ ਤੋਂ ਪਹਿਲਾਂ Punjab Tak ਦੇ ਸਾਰੇ ਸਰੋਤਿਆਂ ਨੂੰ ਮੇਰੀ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਰ, ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਚੌਵੀ ਦੀ ਚੋਣ 'ਚ ਕਿੰਨਾ ਕੁ ਫਰਕ ਲੱਗ ਰਿਹਾ?
ਬਹੁਤ ਫਰਕ ਹੈ, ਕਾਫੀ ਫਰਕ ਹੈ। ਡੇ ਬਾਈ ਡੇ ਅਸੀਂ ਉੱਪਰ ਨੂੰ ਹੀ ਆ ਰਹੇ ਹਾਂ।
ਜਦੋਂ ਤੁਸੀਂ akali dal ਦੀ ਟਿਕਟ ਤੋਂ ਚੋਣ ਲੜਦੇ ਸੀ ਤੇ ਹੁਣ ਆਮ ਆਦਮੀ ਪਾਰਟੀ ਦੀ ਟਿਕਟ ਤੇ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਕੁਝ akali dal ਦੇ ਵਰਕਰ ਵੀ ਤੁਹਾਡੇ ਨਾਲ ਇਸ ਪਾਰਟੀ 'ਚ ਸ਼ਾਮਲ ਹੋਏ, ਸੋ akali dal ਦੀ ਚੋਣ ਪ੍ਰਚਾਰ ਵੇਲੇ ਇਸ ਚੋਣ ਪ੍ਰਚਾਰ 'ਚ ਕਿੰਨਾ ਕੁ ਫਰਕ ਹੈ?
ਐਕਚੁਅਲੀ ਪਾਰਟੀ ਦਾ ਜਿਹੜਾ ਸਾਡਾ ਸੀ ਨਾ ਜੀ, you can say party ਦਾ ਸਾਡੀ ਦਾ ਗ੍ਰਾਫ ਬਹੁਤ ਡਿੱਗ ਪਿਆ ਸੀ ਜੀ akali dal ਦਾ। ਜਿਹੜੀ ਫਲੋਟਿੰਗ ਵੋਟ ਹੁੰਦੀ ਆ, ਜਿਹੜੀ ਪਾਰਟੀ ਦੀ ਹਵਾ ਦੇਖ ਕੇ ਪੈਂਦੀ ਆ, ਉਹ akali dal ਨੂੰ ਹੁਣ ਪੈਣ ਨਹੀਂ ਰਹੀ ਸੀ।
ਹੂੰ
ਦੋ ਹਜ਼ਾਰ ਸਤਾਰਾਂ 'ਚ ਵੀ ਨਹੀਂ ਪਈ, ਦੋ ਹਜ਼ਾਰ ਬਾਈ 'ਚ ਵੀ ਨਹੀਂ ਪਈ, ਕਿਉਂਕਿ ਸਤਾਰਾਂ 'ਚ ਕਾਂਗਰਸ ਪਾਰਟੀ ਦਾ ਜ਼ੋਰ ਸੀ, ਬਾਈ 'ਚ ਆਮ ਆਦਮੀ ਪਾਰਟੀ ਦਾ ਜ਼ੋਰ ਸੀ।
ਹੂੰ
ਉਸ ਦਾ ਸਾਨੂੰ ਡਰਾਬੈਕ ਬਹੁਤ ਲੱਗ ਰਿਹਾ ਸੀ। ਜਿੰਨੇ ਕੁ ਲੋਕ ਪਰਸਨਲ ਨਾਲ ਸਾਡੇ ਜੁੜੇ ਹੋਏ ਸੀ, ਉਹ ਜੁੜੇ ਹੋਏ ਸੀ, ਉਹਨਾਂ ਕੋਲੇ ਅਸੀਂ ਅਪਰੋਚ ਕਰਦੇ ਸੀ।
ਹੂੰ।
ਜਿਹੜਾ ਫਲੋਟਿੰਗ ਬੈਂਕ ਹੁੰਦਾ, ਉਹ ਨਹੀਂ ਨਾਲ ਸਾਡੇ ਜੁੜ ਰਿਹਾ ਸੀ।
ਅੱਜ ਮੈਂ ਅੰਮ੍ਰਿਤਾ ਵੜਿੰਗ ਜੀ ਦੇ ਨਾਲ ਗੱਲਬਾਤ ਕੀਤੀ, ਉਹਨਾਂ ਕੋਲੋਂ ਜਦੋਂ ਤੁਹਾਡੇ ਬਾਰੇ ਸਵਾਲ ਹੋਏ ਕਿੰਨਾ ਮੁਕਾਬਲਾ ਦੇ ਰਹੇ ਨੇ dimpy dhillon ਜੀ, ਉਹ ਕਹਿਣ ਲੱਗੇ ਕਿ ਬਈ ਉਹ ਤਾਂ ਔਖੇ ਵੇਲੇ ਆਪਣੀ ਪਾਰਟੀ ਨੂੰ ਛੱਡ ਕੇ ਆ ਗਏ, akali dal ਦੀ ਉਹਨਾਂ ਨੇ ਗੱਲ ਕੀਤੀ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਕਹਿ ਰਹੇ ਹੋ akali dal ਕਮਜ਼ੋਰ ਹੋਇਆ, akali dal ਦੀ ਐਸੀ ਹਾਲਤ ਹੈ ਅੱਜ ਬਾਈਕਾਟ ਕਰ ਦਿੱਤਾ ਗਿਆ, ਕਿਉਂਕਿ ਜਥੇਦਾਰ ਸਾਹਿਬ ਨੇ ਸਿਰਫ ਸੁਖਬੀਰ ਬਾਦਲ ਬਾਰੇ ਕਿਹਾ ਸੀ ਪਰ ਪੂਰੀ ਪਾਰਟੀ ਨੇ ਫੈਸਲਾ ਲਿਆ ਕਿ ਅਸੀਂ ਚਾਰ ਸੀਟਾਂ ਤੇ ਜ਼ਿਮਨੀ ਚੋਣ ਨਹੀਂ ਲੜਾਂਗੇ। ਇਸ ਹਾਲਾਤ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਪਾਰਟੀ ਨੂੰ ਮਾੜੇ ਹਾਲਾਤਾਂ 'ਚ ਨਹੀਂ ਛੱਡਿਆ, ਇਦੋਂ ਵੀ ਮਾੜੇ ਹਾਲਾਤਾਂ ਦੇ ਵਿੱਚੋਂ ਅਸੀਂ ਪਾਰਟੀ ਨੂੰ ਕੱਢ ਕੇ ਲੈ ਕੇ ਆਏ, ਨਾਲ ਰਿਹਾ।
ਹੂੰ
ਅਠੱਤੀ ਇਅਰਸ ਮੈਂ ਪਾਰਟੀ ਦੇ ਨਾਲ ਰਿਹਾ।
ਜੀ ਬਿਲਕੁਲ
ਅੱਜ ਪਾਰਟੀ ਨੂੰ ਮੀਨਿੰਗ ਛੱਡਣ ਦਾ ਇਹ ਨਹੀਂ ਵੀ ਮੈਂ ਇਸ ਕਰਕੇ ਛੱਡਤੀ, ਸਾਡਾ ਆਪਸ ਵਿੱਚ ਕੋਈ ਡਿਫਰੈਂਸਸ ਕ੍ਰੀਏਟ ਹੋ ਗਏ ਸੀ। ਮੈਂ ਤਾਂ ਕੰਪੇਨ ਸਟਾਰਟ ਕਰਤੀ ਸੀ, ਮੈਂ ਤਾਂ ਕਈ ਪਿੰਡ ਅਸੀਂ ਕੱਢਤੇ ਸੀ।
ਬਿਲਕੁਲ।
ਚਾਰ ਦਿਨ ਅਸੀਂ ਹਲਕੇ ਦੇ ਵਿੱਚ, ਚਾਰ ਮਹੀਨੇ ਪਹਿਲਾਂ ਹੀ ਸਟਾਰਟ ਕਰਤੀ ਸੀ, ਹਜੇ ਉਦੋਂ ਇਲੈਕਸ਼ਨ ਅਨਾਉਂਸ ਵੀ ਨਹੀਂ ਹੋਇਆ ਸੀ।
ਹੂੰ
ਮੈਨੂੰ ਥੋੜ੍ਹਾ ਜਿਹਾ ਡਾਊਟ ਹੋ ਗਿਆ ਵੀ ਲਈ ਮੈਨੂੰ ਫਿਰਦੇ ਆ ਤੇ ਇਹਨਾਂ ਨੇ ਟਿਕਟ ਸਰਦਾਰ ਮਨਪ੍ਰੀਤ ਬਾਦਲ ਨੂੰ ਦੇ ਦੇਣੀ ਹੈ,
ਹੂੰ
ਤੇ ਫਿਰ ਮੈਂ ਕਿਉਂ ਭਕਾਈ ਕਰਦਾ ਫਿਰਦਾ ਜੀ। ਮੈਂ ਤਾਂ ਛੱਡ ਕੇ You can say ਕਿ ਮੈਂ ਸਿਆਸਤ ਹੀ ਛੱਡ ਕੇ ਘਰੇ ਬਹਿ ਗਿਆ ਸੀ।
ਬਿਲਕੁਲ।
ਹਾਂ, ਮੈਂ ਤਾਂ ਆਪਦੇ ਘਰੇ ਬੈਠਾ ਸੀ ਜਦੋਂ ਇਹਨਾਂ ਨੇ ਮੈਨੂੰ ਉਠਾ ਕੇ ਨਾਲ ਲਾਇਆ।
ਹੂੰ ਤੇ akali dal ਦੇ ਮੈਂ ਹਾਲਾਤਾਂ ਤੇ ਇਸ ਕਰਕੇ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ ਕਿਉਂਕਿ ਤੁਸੀਂ ਉਸ ਪਾਰਟੀ ਦਾ ਹਿੱਸਾ ਰਹੇ ਹੋ। ਜੋ ਹੁਣ ਇਹ ਹਾਲਾਤ ਬਣੇ ਤੁਹਾਨੂੰ ਵੀ ਠੇਸ ਪਹੁੰਚਾਉਂਦੇ ਨੇ, ਕਿਉਂਕਿ ਤੁਸੀਂ ਲੰਮਾ ਸਮਾਂ ਉਸ ਪਾਰਟੀ 'ਚ ਰਹੇ ਤੇ ਹੁਣ ਪਾਰਟੀ ਉੱਭਰ ਪਾਏਗੀ ਨਹੀਂ ਉੱਭਰ ਪਾਏਗੀ ਇਹ ਤੁਸੀਂ ਬਿਹਤਰ ਦੱਸ ਸਕਦੇ ਹੋ ਕਿਸੇ ਬਾਹਰਲੇ ਲੀਡਰ ਨਾਲੋਂ।
ਬਿਲਕੁਲ ਨਹੀਂ ਜੀ, ਇਹ ਦੇਖੋ ਲੋਕਾਂ ਦੀ ਮਰਜ਼ੀ ਹੈ ਜੀ। ਜੇ ਆਪਾਂ ਆਖੀਏ ਵੀ ਕੋਈ ਇੱਕ ਵਿਅਕਤੀ ਵਿਸ਼ੇਸ਼ ਉੱਠ ਕੇ ਪਾਰਟੀ ਨੂੰ ਉਠਾ ਲੂਗਾ ਤਾਂ that is not possible. ਲੋਕ ਰਾਜ ਆ ਜੀ ਇਹ, ਲੋਕ ਰਾਜ ਦੇ ਵਿੱਚ ਲੋਕਾਂ ਦੀ ਮਰਜ਼ੀ ਚੱਲਦੀ ਹੈ।
ਹੂੰ
ਜਦੋਂ ਇਹਨਾਂ ਦੇ ਮਨ ਦੇ ਵਿੱਚ ਆ ਗਿਆ ਵੀ akali dal ਦੇ ਨਾਲ ਸਹਿਮਤ ਹੋਣਾ, akali dal ਨੂੰ ਅਸੀਂ ਜਿਉਂਦੇ ਕਰਨਾ, ਕੋਈ ਵੱਡੀ ਗੱਲ ਨਹੀਂ ਜੀ, ਕਰ ਸਕਦੇ।
ਹੂੰ
ਪਰ ਅੱਜ ਦੀ ਘੜੀ ਲੋਕ ਅਨੋਇਡ ਆ akali dal ਤੋਂ, ਕਾਫੀ ਲੋਕ ਅਨੋਇਡ ਆ akali dal
ਵਰਕਰ ਵੀ ਜੈਨੂਅਨਲੀ ਮਤਲਬ ਹਤਾਸ਼ ਹੋਣਗੇ ਕਿ ਪਾਰਟੀ ਨੇ ਚੋਣ ਨਾ ਲੜਨ ਦਾ ਫੈਸਲਾ ਲਿਆ। ਜਦੋਂ ਤੁਸੀਂ ਪਾਰਟੀ ਬਦਲੀ, ਪਾਰਟੀ ਬਦਲਣ ਦੇ ਨਾਲ ਰਿਸ਼ਤਿਆਂ ਤੇ ਕਿੰਨਾ ਕੁ ਅਸਰ ਪੈਂਦਾ ਹੈ? ਸੁਖਬੀਰ ਬਾਦਲ ਤੁਹਾਡੇ ਬਹੁਤ ਚੰਗੇ ਦੋਸਤ, ਚੰਗੇ ਸਹਿਯੋਗੀ ਮੰਨੇ ਜਾਂਦੇ, ਤੇ ਉਹਨਾਂ ਨਿੱਜੀ ਰਿਸ਼ਤਿਆਂ ਤੇ ਅਸਰ ਪਿਆ ਮੁੜ?
ਜੀ। ਜੀ, ਰਿਸ਼ਤਿਆਂ ਤੇ ਇੰਨਾ ਕੁ ਅਸਰ ਪਿਆ ਜੀ ਕਿ ਦੇਖੋ ਉਦੋਂ ਬਾਅਦ ਸਾਡੀ ਗੱਲਬਾਤ ਨਹੀਂ ਹੋਈ।
ਹੂੰ
ਥੋੜ੍ਹਾ ਜਿਹਾ ਫੀਲ ਹੁੰਦਾ ਹੀ ਆ ਨਾ ਜੀ, ਇੰਨੇ ਭਰਾਵਾਂ ਨਾਲੋਂ ਵੱਧ ਰਹੇ ਹੋਈਏ ਤੇ ਮੇਰੀ ਕਦੇ ਗੱਲ ਵੀ ਨਹੀਂ ਉਹਨਾਂ ਨੇ ਮੋੜੀ ਸੀ। ਮੈਂ ਤੁਹਾਨੂੰ ਐਵੇਂ ਕਹਾਂ, ਕੰਮ ਵੀ ਮੈਂ ਉਹਨਾਂ ਦੇ ਟੈਨਿਓਰ ਦੇ ਦੌਰਾਨ ਬਹੁਤ ਕਰਾਏ, ਪਰ ਕੁਝ ਗਲਤੀਆਂ ਐਸੀਆਂ ਹੋ ਗਈਆਂ ਜਿਹੜੀਆਂ ਉਹ ਉਸ ਤੋਂ ਉੱਭਰ ਹੀ ਨਹੀਂ ਪਾਏ। akali dal ਮੀਨਸ ਉੱਭਰ ਨਹੀਂ ਪਾਇਆ। ਉਹ ਜੋ ਵੀ ਗਲਤੀ ਹੋਵੇ, ਜਿਵੇਂ ਵੀ ਹੋਵੇ, ਫਿਰ ਉਹ ਸਿਰ ਤਾਂ ਪ੍ਰਧਾਨ ਦੀ ਲੱਗਦੀ ਹੈ ਨਾ, ਜੋ ਵੀ ਕਰ ਜੇ ਪਾਰਟੀ ਦੇ ਵਿੱਚ।
ਹੂੰ
ਉਹ ਇਹਦੇ ਕਰਕੇ akali dal ਥੋੜ੍ਹਾ ਡਾਊਨ ਚਲਾ ਗਿਆ। ਦੇਖੋ ਕੀ ਬਣਦਾ ਜੀ ਹੁਣ, ਪਰਮਾਤਮਾ ਦੇ ਹੱਥ ਆ, ਕੀ ਸਟ੍ਰੈਟਜੀ ਲੈ ਕੇ ਆਉਂਦੇ ਆ, ਕੀ ਕਰਦੇ ਆ, ਕਿਵੇਂ ਉਠਾਉਣਗੇ।
ਹੂੰ ਹੂੰ
ਫਿਲਹਾਲ ਇਸ ਬਾਰੇ ਕੋਈ ਨਹੀਂ ਟਿੱਪਣੀ ਕਰ ਸਕਦੇ ਵੀ ਕੀ ਬਣੂ।
ਮਤਲਬ ਰਿਸ਼ਤੇ ਵੀ ਤੁਹਾਡੇ ਖਰਾਬ ਹੋਏ, ਨਹੀਂ ਗੱਲਬਾਤ ਹੋਈ।
ਥੋੜ੍ਹਾ ਬਹੁਤਾ ਤਾਂ ਹੁੰਦਾ ਹੀ ਹੈ ਜੀ ਖਰਾਬ। ਦੇਖੋ,
ਹੂੰ ਕੱਲ ਅਸੀਂ ਉਹਨਾਂ ਦੀ ਇੱਕ ਤਸਵੀਰ ਦੇਖ ਰਹੇ ਸੀ, ਸੁਖਬੀਰ ਸਿੰਘ ਬਾਦਲ ਪੱਟੀ ਬੰਨੀ ਹੋਈ ਸੀ ਉਹਨਾਂ ਤੇ, ਤੇ ਮਤਲਬ ਤੁਸੀਂ ਵੀ ਦੇਖੀ ਹੋਏਗੀ ਤੇ ਹੂੰ
ਹਾਂ ਦੇਖੀ ਜੀ, ਮਨ ਖਰਾਬ ਹੋਇਆ ਜੀ। ਦੇਖੋ, ਇਹ ਰਿਲੇਸ਼ਨ ਇੱਕ ਇੱਕ ਵੱਖਰੀ ਚੀਜ਼ ਆ, ਪੋਲਿਟਿਕਸ ਇੱਕ ਵੱਖਰੀ ਚੀਜ਼ ਆ। ਇੰਨਾ ਚਿਰ ਨਾਲ ਰਹੇ ਦੁੱਖ ਤਾਂ ਲੱਗਦਾ ਹੀ ਹੈ।
ਹੂੰ ਪਰ ਇਹ ਹੈ ਕਿ ਪੋਲਿਟਿਕਸ ਰਿਸ਼ਤਿਆਂ ਤੇ ਭਾਰੀ ਪੈ ਜਾਂਦੀ ਹੈ, ਅਸੀਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਜੋ ਅਸੀਂ ਹੁਣ ਸਿਨੈਰੀਓ ਦੇਖਦੇ ਹਾਂ। ਖੈਰ ਅਸੀਂ gidderbaha
ਰਿਸ਼ਤੇ ਪੋਲਿਟਿਕਸ ਤੇ ਭਾਰੀ ਪਏ ਆ ਜੀ ਮੇਰੇ ਕੇਸ ਦੇ ਵਿੱਚ, ਰਿਸ਼ਤੇ ਪੋਲਿਟਿਕਸ ਤੇ ਭਾਰੀ ਪਏ ਆ।
ਹੂੰ ਹੂੰ
ਜੇ ਨਾ ਮਨਪ੍ਰੀਤ ਜੀ ਸ਼ਾਮਲ ਹੁੰਦੇ, ਨਾ ਮੈਨੂੰ ਇਹ ਹਵਾ ਆਉਂਦੀ, ਤੇ ਮੈਂ ਸ਼ਾਇਦ ਨਾ akali dal ਛੱਡਦਾ।
ਕਿਉਂਕਿ ਤੁਸੀਂ ਤਾਂ ਪਾਰਟੀ ਦੇ ਅੰਦਰ ਸੀ, ਉਹ ਤਾਂ ਜਦੋਂ ਅਸੀਂ ਕਈ ਸਵਾਲ ਵੀ ਕਰਦੇ ਮਨਪ੍ਰੀਤ ਬਾਦਲ ਨੂੰ, ਕਹਿੰਦੇ ਨਹੀਂ ਐਸਾ ਤਾਂ ਕਦੀ ਕੁਝ ਰਿਹਾ ਹੀ ਨਹੀਂ, ਅਸੀਂ ਵੀ ਕੱਲ ਸਵਾਲ ਕੀਤਾ। ਤੇ ਇਹ ਕਿਵੇਂ ਗੱਲ ਚੱਲੀ ਸੀ ਵੈਸੇ ਮਨਪ੍ਰੀਤ ਬਾਦਲ ਦੇ akali dal ਚੋਂ ਮੁੜ ਤੋਂ ਵਾਪਸੀ ਦੀ?
ਸਾਰੀ ਦੁਨੀਆ ਹੀ ਕਹਿੰਦੀ ਸੀ ਜੀ, ਮੈਂ ਕੋਈ ਇਕੱਲਾ ਥੋੜ੍ਹੀ ਕਹਿੰਦਾ ਸੀ, ਇਸ ਹਲਕੇ ਦੇ ਲੋਕ ਸਾਰੇ ਹੀ ਕਹਿੰਦੇ ਸੀ ਉਸੇ ਕਰਕੇ ਹੀ ਫਿਰ ਐਕਚੁਅਲੀ ਲੋਕ ਹੀ ਮੈਨੂੰ ਲੈ ਕੇ ਗਏ ਆ ਜੀ, ਮੇਰਾ ਕੋਈ ਇਰਾਦਾ ਨਹੀਂ ਸੀ, ਮੈਂ ਤਾਂ ਫਿਰ ਲੱਗਿਆ ਪਿਆ ਸੀ।
ਹੂੰ ਹੂੰ ਹੂੰ
ਉਹ ਕਹਿੰਦੇ ਤੂੰ ਛੱਡ ਦੇ ਖਹਿੜਾ, ਤੇਰਾ ਥੋੜ੍ਹਾ ਧੋਖਾ ਹੋਊਗਾ।
ਹੂੰ
ਫਿਰ ਉਹ ਕੁਛ ਗੱਲਾਂ ਤੋਂ ਮੈਨੂੰ ਵੀ ਲੱਗਿਆ ਕਿ ਜਿਵੇਂ ਮੇਰੇ ਨਾਲ ਕੋਈ ਗੇਮ ਖੇਡੀ ਜਾ ਰਹੀ ਹੈ, ਜੋ ਜਿੱਥੇ ਜਿੰਨਾ ਅੰਜਲ ਸੀ।
ਠੀਕ ਹੈ, ਚਲੋ ਹੁਣ ਮੈਂ ਮੁਕਾਬਲੇ ਤੇ ਆਨੀ ਹਾਂ। ਕਿਵੇਂ ਦਾ ਮੁਕਾਬਲਾ ਲੱਗ ਰਿਹਾ ਹੈ ਆਮ ਆਦਮੀ ਪਾਰਟੀ ਦੇ ਨਾਲ? ਤੁਸੀਂ ਉਹ ਕਿਹਦੇ ਨਾਲ ਟੱਕਰ ਮੰਨ ਰਹੇ ਹੋ ਤੁਸੀਂ?
ਤੁਹਾਨੂੰ ਮੈਂ ਇੱਕ ਗੱਲ ਦੱਸਦਾ ਜੀ, ਦੇਖੋ ਤੁਸੀਂ ਮੇਰੇ ਕੋਲੇ ਆਓਗੇ, ਮੈਂ ਕਹੂੰਗਾ ਮੈਂ ਜਿੱਤੂਗਾ, ਮੇਰੇ ਨਾਲ ਕਿਸੇ ਦਾ ਕੋਈ ਮੁਕਾਬਲਾ ਨਹੀਂ।
ਹੂੰ ਹੂੰ
ਅੰਮ੍ਰਿਤਾ ਵੜਿੰਗ ਜੀ ਕੋਲੇ ਜਾਓਗੇ, ਉਹਨਾਂ ਨੇ ਵੀ ਇਹੀ ਕਹਿਣਾ।
ਹੂੰ
ਮਨਪ੍ਰੀਤ ਜੀ ਕੋਲੇ ਜਾਓ, ਉਹਨਾਂ ਨੇ ਵੀ ਇਹੀ ਕਹਿਣਾ। ਤੁਸੀਂ ਇੱਕ ਸਾਰੇ ਹਲਕੇ ਦਾ ਸਰਵੇ ਕਰ ਲਓ,
ਅਸੀਂ ਉਹ ਕਰ ਰਹੇ ਹਾਂ, ਅਸੀਂ ਨਾਲ ਨਾਲ ਲੋਕਾਂ ਨਾਲ ਵੀ ਗੱਲ ਕਰ ਰਹੇ ਹਾਂ। ਸਾਡੀ ਤਵੱਜੋ ਇਹ ਰਹਿੰਦੀ ਹੈ ਕਿ ਲੋਕਾਂ ਨਾਲ ਜ਼ਿਆਦਾ ਗੱਲ ਕਰੀਏ, ਕਿਉਂਕਿ ਉਹੀ ਸਾਨੂੰ ਮੇਨ ਸਰਵੇ ਪਤਾ ਲੱਗਦਾ ਹੈ।
ਉਹ ਤੁਹਾਨੂੰ ਉਸ ਤੋਂ ਆਪੇ ਪਤਾ ਲੱਗ ਜੂਗਾ ਜੀ, ਸਹੀ ਫੀਡਬੈਕ ਤੁਹਾਨੂੰ ਉੱਥੋਂ ਪਤਾ ਲੱਗੂ।
ਹੂੰ ਪਰ ਮੁਕਾਬਲਾ ਤੁਸੀਂ ਕਿੰਨਾ ਮੰਨਦੇ ਹੋ? ਤੁਸੀਂ ਇੰਨੇ ਸੀਨੀਅਰ ਲੀਡਰ ਹੋ, ਨੰਬਰ ਇੱਕ ਤੇ ਨੇ dimpy dhillon ਜੀ।
ਕਿਸੇ ਨਾਲ ਵੀ ਕਿਸੇ ਨਾਲ ਵੀ ਮੈਂ ਨਹੀਂ ਕਹਿੰਦਾ ਜੀ, ਲੋਕ ਕਹਿੰਦੇ ਆ, dimpy dhillon ਨਹੀਂ ਕਹਿੰਦਾ ਕੁਛ ਵੀ ਜੀ, ਮੇਰਾ ਜਵਾਬ ਤਾਂ ਲੋਕ ਹੀ ਦਿੰਦੇ ਆ।
ਹੂੰ ਹੂੰ ਅੰਮ੍ਰਿਤਾ ਵੜਿੰਗ ਕਿੰਨੇ ਸਟਰੋਂਗ ਕੈਂਡੀਡੇਟ ਨੇ, ਤੁਸੀਂ ਉਹਨਾਂ ਨਾਲ ਮੁਕਾਬਲਾ ਮੰਨਦੇ ਹੋ? ਕਿਉਂਕਿ ਸ਼ੁਰੂਆਤ ਦੇ ਵਿੱਚ ਜਦੋਂ ਤੁਹਾਨੂੰ ਟਿਕਟ ਮਿਲੀ ਸੀ, ਉਦੋਂ ਤੁਸੀਂ ਸਾਡੇ ਇੰਟਰਵਿਊ ਦੇ ਵਿੱਚ ਹੀ ਤੁਸੀਂ ਇਹ ਗੱਲ ਕਹੀ ਸੀ ਕਿ ਅੰਮ੍ਰਿਤਾ ਵੜਿੰਗ ਨਾਲ ਅਗਰ ਮੇਰਾ ਮੁਕਾਬਲਾ ਹੈ, ਪਰ ਮਨਪ੍ਰੀਤ ਬਾਦਲ ਨੂੰ ਮੈਂ ਰੇਸ 'ਚ ਨਹੀਂ ਮੰਨਦਾ। ਤੇ ਅੱਜ ਦੀ ਘੜੀ 'ਚ ਕਿੰਨਿਆਂ ਕੁ ਉਹ ਸੀਨ ਚੇਂਜ ਹੋਇਆ?
ਟੋਟਲੀ ਸਿਨੈਰੀਓ ਚੇਂਜ ਹੋ ਗਿਆ ਜੀ। ਪਹਿਲੇ ਦਿਨ ਤੋਂ ਇਹ ਸੀ ਵੀ ਕਾਂਗਰਸ ਦੀ ਦੇਖੋ ਤਿੰਨ ਵਾਰ ਦੇ ਐਮ ਐਲ ਏ ਬਣੇ ਸੀ ਤੇ ਲੱਗਦਾ ਸੀ ਵੋਟ ਬੈਂਕ ਵੀ ਜੁੜੇ ਆ, ਬੜਾ ਵੱਡਾ ਰੁਤਬਾ ਉਹਨਾਂ ਦਾ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ, ਤਿੰਨ ਵਾਰ ਦੇ ਐਮ ਐਲ ਏ ਸੀਟ ਤੋਂ, ਹੁਣ ਮੌਕੇ ਦੇ ਮੌਜੂਦਾ ਐਮ ਪੀ, ਤੇ ਉਹਨਾਂ ਦੀ ਵਾਈਫ ਇਲੈਕਸ਼ਨ ਲੜ ਰਹੀ ਆ, ਸਾਰੀ ਕਾਂਗਰਸ ਪੰਜਾਬ ਦੀ ਆਈ ਬੈਠੀ ਆ ਇੱਥੇ ਉਹਨਾਂ ਦੀ ਹੈਲਪ ਵਾਸਤੇ।
ਹੂੰ ਹੂੰ ਹੂੰ
ਪਰ ਜਿਨ੍ਹਾਂ ਨੇ ਵੋਟ ਪਾਉਣੀ ਆ ਉਹ ਮੇਰੇ ਨਾਲ ਹੋ ਗਏ, ਬਾਹਰਲੇ ਜ਼ਰੂਰ ਉਹਨਾਂ ਨਾਲ ਸਾਡੇ ਨਾਲ ਵੱਧ ਹੋਣਗੇ, ਪਰ ਜਿਹਨੇ ਐਕਚੁਅਲੀ ਵੋਟ ਪਾਉਣੀ ਆ ਉਹ ਮੇਰੇ ਨਾਲ ਹੋ ਗਏ।
ਵੈਸੇ ਕਾਰਨ ਕੀ ਇੰਨੇ ਲੋਕ ਤੁਹਾਡੇ ਨਾਲ ਜੁੜ ਰਹੇ ਨੇ ਜੋ ਤੁਸੀਂ ਕਹਿ ਰਹੇ ਹੋ?
ਮੈਨੂੰ ਤਾਂ ਆਪ ਨਹੀਂ ਇਹ ਸਮਝ ਆਈ ਜੀ ਹੈ ਤੇ ਵੀ ਕਿਉਂ ਲੋਕ ਇੰਨਾ ਪਿਆਰ ਕਰਨ ਲੱਗੇ।
ਤੁਹਾਡਾ ਆਪਣਾ ਕਿਰਦਾਰ ਜਾਂ ਆਮ ਆਦਮੀ ਪਾਰਟੀ?
ਲੋਕ ਜ਼ਿਆਦਾ ਬੈਟਰ ਦੱਸ ਸਕਦੇ ਆ।
ਹੂੰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦਾ ਕਿੰਨਾ ਫਰਕ ਪੈ ਰਿਹਾ ਹੈ ਤੁਹਾਡੇ ਚੋਣ ਲੜਨ ਤੇ?
ਦੇਖੋ ਫਰਕ ਤਾਂ ਉਹਦੇ 'ਚ ਪੈਂਦਾ ਹੀ ਆ।
ਹੂੰ
ਇਹ ਕਈ ਮਤਲਬ ਕਿ ਇਹਦੇ 'ਚ ਚੀਜ਼ਾਂ ਰੋਲ ਪਲੇ ਕਰਦੀਆਂ ਜੀ। ਇੱਕ ਤਾਂ ਸਾਡੀ akali dal ਦੀ ਜਿਹੜੀ ਮਤਲਬ ਬਲਕ ਵੋਟ ਸੀ ਉਹ ਸਾਰੀ ਮੇਰੇ ਨਾਲ ਟ੍ਰਾਂਸਫਰ ਹੋ ਗਈ, ਇੱਧਰ ਆ ਗਈ।
ਡਿੱਗਣਾ। ਹੂੰ ਹੂੰ
ਕੁਝ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਇਹਨਾਂ ਦੇ ਵਲੰਟੀਅਰ ਸੀਗੇ ਜਿਹੜੇ ਕੰਮ ਕਰਦੇ ਸੀ, ਉਹ ਵਲੰਟੀਅਰਸ ਵੀ ਮੇਰੇ ਨਾਲ ਇਨ ਟੱਚ ਸੀ ਕਾਫੀ, ਮਤਲਬ ਕਿ ਮੇਰੇ ਨਾਲ ਕੋਈ ਕਿਸੇ ਦਾ ਵਿਗਾੜ ਨਹੀਂ ਸੀ, ਮੈਂ ਮੈਂ ਕਦੇ ਕਿਸੇ ਦਾ ਨੁਕਸਾਨ ਨਹੀਂ ਕੀਤਾ ਸੀ।
ਉਹ ਬੜੇ ਈਜ਼ੀਲੀ ਮੇਰੇ ਨਾਲ ਐਡਜਸਟ ਹੋ ਗਏ। ਕਿਤੇ ਇੱਕ ਦੋ ਪਿੰਡਾਂ 'ਚ ਥੋੜ੍ਹੀ ਬਹੁਤੀ ਪ੍ਰੋਬਲਮ ਆਈ, ਉਹ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ, ਕੋਈ ਦਿੱਕਤ ਨਹੀਂ ਆਈ, ਸਾਰੇ ਜਣੇ ਮਿਲ ਕੇ ਹੀ ਇੱਕ ਪਲੇਟਫਾਰਮ 'ਤੇ ਚੱਲ ਪਏ। ਦੂਜੀ ਇਹ ਗੱਲ, ਤੀਜੀ ਇਹ ਇੱਕ ਮੈਟਰ ਕਾਊਂਟ ਹੋ ਗਿਆ ਵੀ ਵੜਿੰਗ ਸਾਹਿਬ ਬਾਹਰੋਂ ਇਹਨਾਂ ਦੀ ਪਿਕਚਰ ਹੋਰ ਸੀ, ਅੰਦਰ ਕੁਛ ਹੋਰ ਸੀ। ਲੋਕਾਂ ਨਾਲ ਲਾਰੇ ਲੱਪੇ, ਝੂਠ ਤੂਫਾਨ ਧੱਕੇ ਬਹੁਤ ਕੀਤੇ ਸੀ। ਉਹ ਹੁਣ ਸਾਰੇ ਲੋਕ ਹੀ ਇੱਕ ਪੈ ਜਦੋਂ ਕੋਈ ਦੂਸਰੇ ਪਾਸੇ ਤਕੜਾ ਪਲੇਟਫਾਰਮ ਤੁਹਾਨੂੰ ਮਿਲ ਜੇ ਤਾਂ ਲੋਕ ਉਧਰ ਨੂੰ ਟਿਲਟ ਹੋਣੇ ਸਟਾਰਟ ਹੋ ਜਾਂਦੇ ਆ, ਉਧਰ ਨੂੰ ਆਉਣ ਲੱਗ ਪਏ।
ਹੂੰ
ਅਤੇ ਫਿਰ ਇੱਕ ਸਰਕਾਰ ਦਾ ਵੀ ਵਾਧਾ ਹੋ ਜਾਂਦਾ ਵੀ ਢਾਈ ਸਾਲ ਪਏ ਆ ਜੀ, ਅਸੀਂ ਕੰਮਕਾਰ ਜੋ ਹੈਗੇ ਲਵਾਂਗੇ।
ਹੂੰ
ਔਰ ਮੈਂ ਕਰਨ ਦਾ ਵੀ ਇੱਛੁਕ ਹਾਂ, ਮੈਨੂੰ ਸ਼ੌਂਕ ਵੀ ਆ ਵੀ ਮੈਂ ਲੋਕਾਂ ਦੇ ਸਭ ਦੇ ਕੰਮ ਕਰਾਂ।
ਹੂੰ ਹੂੰ
ਪਲੱਸ ਮੇਰਾ ਆਪਦਾ ਵੀ ਕੁਛ ਕੈਡਰ ਇਹੋ ਜਿਹਾ ਜੀ ਜਿਹੜਾ ਪਰਸਨਲੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੇਰੇ ਨਾਲ ਜੁੜਿਆ ਹੋਇਆ, ਉਹ ਤਾਂ ਨਾਲ ਸੀਗਾ ਹੀ ਸੀਗਾ ਜੀ।
ਹੂੰ
ਮਤਲਬ ਕਿ ਕਈ ਗੱਲਾਂ ਰਲ ਜਾਂਦੀਆਂ ਨੇ ਜਿਸ ਕਰਕੇ ਸਟਰੋਂਗ ਹੁੰਦੀ ਹੈ। ਇੱਕ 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 ਗੱਲ ਨੂੰ ਨਹੀਂ ਤੁਸੀਂ ਕਹਿ ਸਕਦੇ ਵੀ ਇਹਦੇ ਕਰਕੇ ਤੁਸੀਂ ਇਲੈਕਸ਼ਨ ਜਿੱਤ ਰਹੇ ਹੋ, ਇਹ ਨਹੀਂ ਕਦੇ ਹੁੰਦਾ।
ਹੂੰ ਦੋ ਚੀਜ਼ਾਂ ਹੁੰਦੀਆਂ ਨੇ। ਇਹ ਕਿਹਾ ਜਾਂਦਾ ਕਿ ਜਿਹਦੀ ਸਰਕਾਰ ਹੈ ਜ਼ਿਮਨੀ ਚੋਣ ਉਹਦੀ ਹੈ। ਲੋਕਾਂ ਨੂੰ ਵੀ ਹੁੰਦਾ ਹੈ ਕਿ ਚਲੋ ਸਰਕਾਰ ਕੋਲੋਂ ਕੰਮ ਕਰਵਾਉਣੇ ਸੌਖੇ ਹੋਣਗੇ ਅਗਰ ਜ਼ਿਮਨੀ ਚੋਣ 'ਚ ਅਸੀਂ ਉਹਨਾਂ ਦਾ ਉਮੀਦਵਾਰ ਚੁਣਦੇ ਹਾਂ। ਦੂਜੀ ਗੱਲ, ਐਂਟੀ ਇਨਕੰਬੈਂਸੀ ਫੈਕਟਰ। ਸਰਕਾਰ ਦੇ ਢਾਈ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਕਈ ਲੋਕਾਂ ਦੇ ਮਨ 'ਚ ਹੁੰਦਾ, ਤੁਸੀਂ ਵੀ ਦੇਖਦੇ ਹੋ ਧਰਨੇ ਮੁਜ਼ਾਹਰੇ, ਕਈ ਐਮ ਐਲ ਏਸ ਦੇ ਘਰ ਦੇ ਬਾਹਰ, ਮੰਤਰੀਆਂ ਦੇ ਘਰ ਦੇ ਬਾਹਰ ਵੀ ਧਰਨੇ ਲੱਗਦੇ ਨੇ, ਉਹਨਾਂ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਕੋਈ ਐਸਾ ਤੁਹਾਡੇ ਨਾਲ ਕੇਸ ਹੋਇਆ ਕਿ ਲੋਕੀ ਤੁਹਾਨੂੰ ਸਵਾਲ ਪੁੱਛਦੇ ਹੋਣ, ਲੋਕੀ ਕਹਿੰਦੇ ਹੋਣ ਕਿ ਬਈ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇ, ਵਾਅਦੇ ਜੋ ਕੀਤੇ ਸੀ ਪੂਰੇ ਨਹੀਂ ਹੋਏ, ਹੁਣ ਅਸੀਂ ਤੁਹਾਡੇ ਕੋਲੋਂ ਜਵਾਬ ਚਾਹੁੰਦੇ ਹਾਂ, ਤੁਹਾਡਾ ਅਸੀਂ ਵਿਰੋਧ ਕਰਾਂਗੇ, ਤੁਸੀਂ ਉਹਨਾਂ ਨੂੰ ਭਰੋਸਾ ਦੇ ਰਹੇ ਹੋਵੋ ਕਿ ਨਹੀਂ ਹੁਣ ਮੇਰੇ ਤੇ ਵਿਸ਼ਵਾਸ ਕਰੋ, ਐਸਾ?
ਨਹੀਂ, ਮੇਰਾ ਕੋਈ ਐਸਾ ਨਿੱਜੀ ਵਿਰੋਧ ਕੋਈ ਨਹੀਂ ਹੋਇਆ ਜੀ।
ਹੂੰ
ਠੀਕ ਆ, ਪਾਰਟੀ ਦਾ ਦੇਖੋ, ਜੇ ਜਿਹੜੀ ਪਾਰਟੀ ਰੂਲਿੰਗ 'ਚ ਆ ਜੀ, ਥੋੜ੍ਹਾ ਬਹੁਤਾ ਤਾਂ ਉਹਦਾ ਵਿਰੋਧ ਹੁੰਦਾ ਹੀ ਆ, ਕਿ ਹੰਡਰਡ ਪਰਸੈਂਟ ਕੰਮ ਕਦੇ ਵੀ ਨਹੀਂ ਹੁੰਦੇ।
ਹੂੰ ਹੂੰ
ਕਈ ਬੜੀਆਂ ਪ੍ਰੋਬਲਮਸ ਹੁੰਦੀਆਂ, ਜਦੋਂ ਤੁਸੀਂ ਰੂਲਿੰਗ ਪਾਰਟੀ ਦੇ ਵਿੱਚ ਵੜਦੇ ਹੋ ਤੁਹਾਨੂੰ ਫੇਰ ਫਿਰ ਪਤਾ ਲੱਗਦਾ। ਜਿਵੇਂ ਹੁਣ ਅਧਿਆਪਕ ਆ ਕਈ ਹੈ ਬੜੇ ਸਤਿਕਾਰਯੋਗ ਵਿਚਾਰੇ, ਮੇਰੇ ਨਾਲ ਉਹਨਾਂ ਦਾ ਪਿਆਰ ਵੀ ਬੜਾ, ਅਤੇ ਮੈਨੂੰ ਆਏ ਵੀ ਮੇਰੇ ਕੋਲੇ, ਬਾਈ ਸਾਡਾ ਕੰਮ ਕਰਾ ਕੇ ਦਿਓ।
ਹੂੰ
ਮੈਂ ਸੀ ਐਮ ਸਾਹਿਬ ਨਾਲ ਗੱਲ ਕੀਤੀ, ਉਹਨਾਂ ਦੀ ਪ੍ਰੋਬਲਮ ਹਾਈ ਕੋਰਟ ਦੇ ਵਿੱਚ ਫਸੀ ਵੀ ਆ, ਉਹ ਧਰਨੇ ਮੁਜ਼ਾਹਰੇ ਕਰੀ ਜਾਂਦੇ ਆ। ਹੁਣ ਜਿੰਨਾ ਚਿਰ ਉਹ ਹਾਈ ਕੋਰਟ ਤੋਂ ਸੋਲਵ ਨਹੀਂ ਹੁੰਦੀ ਤਾਂ ਸੀ ਐਮ ਸਾਹਿਬ ਚਾਹ ਕੇ ਵੀ ਨਹੀਂ ਕਰ ਸਕਦੇ। ਮਤਲਬ ਕਿ ਇਸ ਤਰ੍ਹਾਂ ਕਈ ਥਾਵਾਂ 'ਤੇ ਹੁਣ ਆਮ ਪਬਲਿਕ ਨੂੰ ਇਸ ਗੱਲ ਦਾ ਪਤਾ ਨਹੀਂ, ਇਹੋ ਜਿਹੀਆਂ ਪ੍ਰੋਬਲਮਸ ਦੇ ਵਿੱਚ ਵੀ ਕਈ ਵਾਰੀ ਸਰਕਾਰ ਫਸ ਜਾਂਦੀ ਹੈ।
ਬਿਲਕੁਲ। ਤੇ ਜਾਂ ਐਜ ਤੁਹਾਨੂੰ ਲੱਗਦਾ ਸਰਕਾਰ ਹੋਣ ਦਾ ਤੁਹਾਨੂੰ ਮਿਲ ਰਿਹਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋਣ ਦਾ?
ਓਬਵੀਅਸਲੀ ਮਿਲੂਗਾ ਜੀ, ਜੇ ਸਰਕਾਰ ਦਾ ਨੁਮਾਇੰਦਾ ਉੱਤੇ ਚੁਣ ਕੇ ਜਾਊਗਾ, ਸਰਕਾਰ ਦੇ ਵਿੱਚ ਜਾਊਗਾ, ਓਬਵੀਅਸਲੀ ਸਰਕਾਰ ਉਹਦਾ ਫਾਇਦਾ ਕਰੂਗੀ ਕਰੂਗੀ ਉਸ ਕਨਸਟੀਚੁਐਂਸੀ ਦਾ।
ਹੂੰ
ਔਰ ਮੇਰੀ ਤਾਂ ਗਰੰਟੀ ਇਹ ਸੀ ਮਾਨ ਸਾਹਿਬ ਨਾਲ ਉਹ ਪੂਰਾ ਸਟਾਰਟ ਵੀ ਕਰਤਾ ਉਹਨਾਂ ਨੇ ਕਰਨਾ ਤੇ ਬਾਕੀ ਵੀ ਕਰਨਗੇ।
ਹੂੰ ਹੂੰ ਪੰਜਾਬ ਦੀਆਂ ਚਾਰ ਸੀਟਾਂ ਤੇ ਜ਼ਿਮਨੀ ਚੋਣ ਹੈ, ਚਾਰ ਚੋਂ ਕਿੰਨੀਆਂ ਸੀਟਾਂ ਆਮ ਆਦਮੀ ਪਾਰਟੀ ਨੂੰ?
ਚਾਰੇ ਬਿਲਕੁਲ, ਚਾਰੇ ਦੀਆਂ ਚਾਰੇ ਜਿੱਤਾਂਗੇ ਜੀ।
ਚਾਰੇ ਸੀਟਾਂ ਆ ਰਹੀਆਂ ਨੇ। ਕਾਂਗਰਸ, ਬੀਜੇਪੀ ਇਹ ਕਿੱਥੇ ਖੜੇ ਨੇ ਮੁਕਾਬਲੇ 'ਚ? ਦੂਜੇ ਨੰਬਰ ਤੇ ਕਾਂਗਰਸ ਦੇਖਦੇ ਹੋ ਜਾਂ ਤੀਜੇ ਨੰਬਰ ਤੇ ਕਾਂਗਰਸ?
ਮੇ ਬੀ ਕਾਂਗਰਸ ਜਾਂ ਕੋਈ ਇੱਕ ਅੱਧੀ ਤੇ ਬੀਜੇਪੀ ਵੀ ਆ ਸਕਦੀ ਹੈ ਸੈਕੰਡ,
ਹੂੰ
ਲੇਕਿਨ ਫਸਟ ਨਹੀਂ। ਸੈਕੰਡ ਥਰਡ ਦਾ ਇਹਨਾਂ ਦਾ ਆਪਸ ਵਿੱਚ ਮੁਕਾਬਲਾ, ਫਸਟ ਨਹੀਂ ਕਿਤੇ ਦਿਖ ਰਹੀ ਅਜੇ ਤੱਕ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ dimpy dhillon ਜੀ ਗੱਲਬਾਤ ਕਰਨ ਲਈ।
ਜੀ welcome ਜੀ, welcome ਜੀ।
ਸੋ Gidderbaha ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾਅਵਾ ਕਰ ਰਹੇ ਨੇ ਕਿ ਕਾਂਗਰਸ ਤੇ ਬੀਜੇਪੀ ਮੁਕਾਬਲੇ 'ਚ ਨਹੀਂ ਹੈ, ਨੰਬਰ ਇੱਕ ਤੇ ਆਮ ਆਦਮੀ ਪਾਰਟੀ ਰਹੇਗੀ, ਉਹ ਵੀ ਚਾਰੋਂ ਸੀਟਾਂ ਤੇ। ਬਾਕੀ ਤੁਹਾਨੂੰ ਕੀ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸੋ। ਮੇਰੇ ਸਹਿਯੋਗੀ ਅਸ਼ਫਾਕ ਤੁੱਡੀ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak.